ਸਿੰਦਰਪੱਲਾ ਦਾ ਇਸ ਵਾਰੀ ਦੁਨੀਆ ਤੋਂ ਜਾਣਾ ਇੱਕ ਬਹੁਤ ਵੱਡਾ ਘਾਟਾ ਐ ਐਂਟਰਟੇਨਮੈਂਟ ਇੰਡਸਟਰੀ ਨੂੰ ਉਹਨਾਂ ਦੇ ਨਾਲ ਪਹਿਨਿਆਂ ਦੇ ਵਿੱਚ ਕੰਮ ਕਰਦੇ ਰਹੇ ਅਤਰੋ ਚਤਰ ਔਰ ਇਹ ਬਹੁਤ ਜੋੜੀ ਮਸ਼ਹੂਰ ਹੋਈ ਫਿਲਹਾਲ ਸਾਡੇ ਦੇ ਨਾਲ ਸਾਡੇ ਨਾਲ ਉਹ ਜੁੜੇ ਨੇ ਅਤਰੋ ਹੁਣੀ ਉਰਫ ਬਲਦੇਵ ਸਿੰਘ ਉਹਨਾਂ ਦਾ ਨਾਮ ਹੈ ਪਰ ਕਰੈਕਟਰ ਅਤਰੋ ਸੀਗਾ ਤੇ ਬਹੁਤ ਨੇੜਿਓਂ ਦੇਖਿਆ ਬਹੁਤ ਕੰਮ ਕੀਤਾ ਉਹ ਅੱਜ ਬੜੇ ਭਾਵੁਕ ਹੋਏ ਨੇ ਉਹਨਾਂ ਦੇ ਤਾਂ ਅੱਖਾਂ ਵੀ ਨਮ ਸੀਗੀਆਂ ਸਸ਼ਟਿਕਾਲ ਜੀ ਕੀ ਹਾਲ ਚਾਲ ਆ ਤੁਹਾਡਾ ਬਹੁਤ ਤੁਹਾਡੀ ਕਿਰਪਾ ਜੀ ਅੱਛਾ ਸਰ ਅੱਜ ਜੀ ਹਾਂ ਸਰ ਜੀ ਤੁਸੀਂ ਕੁਝ ਕਹਿ ਰਹੇ ਸੀਗੇ ਕਿ ਅੱਜ ਸਰ ਅੱਜ ਬਹੁਤ ਹੀ ਮਨ ਦੁਖ ਲੱਗਾ ਇਹ ਖਬਰ ਸੁਣ ਕੇ ਹਿੰਦੁਸਤਾਨ ਸਾਰਾ ਪੰਜਾਬ ਸਾਡੇ ਜਿੱਥੋਂ ਤੱਕ ਸਾਡੇ ਪੰਜਾਬੀ ਵਸਦੇ ਨੇ ਸਾਰੇ ਅੱਜ ਸੋਗ ਦੇ ਵਿੱਚ ਡੁੱਬੇ ਨੇ ਜਿੱਥੇ ਚੜਦਾ ਪੰਜਾਬ ਡੁੱਬਿਆ ਉੱਥੇ ਲੈਹਦੇ ਪੰਜਾਬ ਵਿੱਚ ਬਹੁਤ ਸਾਰੇ ਅੱਜ ਕਾਫੀ ਲੋਕਾਂ ਦੇ ਫੋਨ ਸਾਨੂੰ ਉੱਥੋਂ ਆਏ ਨੇ ਬਹੁਤ ਸਾਰਾ ਅੱਜ ਉਹਨਾਂ ਨੇ ਵੀ ਇਸ ਗੱਲ ਦੇ ਵਿੱਚ ਸੋਗ ਵਿੱਚ ਡੁੱਬੇ ਨੇ ਤੁਸੀਂ ਤੁਸੀਂ ਕੰਮ ਕੀਤਾ ਉਹਨਾਂ ਦਾ ਬਤੌਰ ਅਤਰੋ ਕਿਹੜੇ ਕਿੱਦਾਂ ਸ਼ੁਰੂਆਤ ਹੋਈ ਕਿੱਦਾਂ ਮਿਲੇ ਇਨਸਾਨ ਕਿੱਦਾਂ ਦੇ ਸੀਗੇ ਇਹਦੇ ਬਾਰੇ ਵੀ ਕੁਝ ਦੱਸੋ ਸਾਨੂੰ ਅਨਸਾਨ ਇੱਕ ਨੇਕ ਇਨਸਾਨ ਸੀ ਬਹੁਤ ਵਧੀਆ ਇਹਨਾਂ ਦੇ ਕੋਲ ਗੁਣ ਸੀ ਗੁਣ ਵੰਡਣ ਵਾਲੇ ਸੀ ਹਰ ਇੱਕ ਦੀ ਗਰੀਬ ਦੀ ਅਮੀਰ ਦੀ ਬਾ ਇੱਕੋ ਜਿਹੀ ਫੜਦੇ ਸੀ ਕਿਉਂਕਿ ਉਹਨਾਂ ਦੇ ਕੋਲ ਜੇ ਗੁਣ ਸੀ ਤਾਂ ਅਗਲੇ ਨੂੰ ਗੁਣ ਉਹ ਵੰਡਦੇ ਸੀ ਕਿਉਂਕਿ ਉਹਨਾਂ ਦੇ ਕੋਲ ਇੰਨੀ ਰਹਿਮਤ ਸੀ ਸੱਚਾ ਇਨਸਾਨ ਸੀ ਆਏ ਸੱਚਾ ਹੋਣ ਕਰਕੇ ਅੱਜ ਸਾਰਾ ਹਿੰਦੁਸਤਾਨ ਵਰਲਡ ਜਿਹੜਾ ਵਾ ਅੱਜ ਸੁਖ ਦੇ ਵਿੱਚ ਡੁੱਬਾ ਪਿਆ ਜੀ ਅੱਛਾ ਇਹ ਇੱਕ ਇਹ ਵੀ ਚੀਜ਼ ਆ ਵੀ ਤੁਸੀਂ ਕਿਹੜੇ ਕਿਹੜੇ ਪ੍ਰੋਜੈਕਟ ਚ ਕੰਮ ਕੀਤਾ ਉਹਨਾਂ ਦੇ ਨਾਲ ਇਹ ਵੀ ਮਾੜਾ ਜਿਹਾ ਦੱਸੋ ਕਿ ਕਿੱਦਾਂ ਮਿਲੇ ਸੀਗੇ ਵੀ ਕੀ ਗੱਲਾਂ ਬਾਤਾਂ ਹੁੰਦੀਆਂ ਹੁੰਦੀਆਂ ਸੀਗੀਆਂ ਅਸੀਂ ਸ਼ਨਕਾਟਾ ਦੇ ਵਿੱਚ ਅਸੀਂ ਬਠਿੰਡੇ ਇਹਨਾਂ ਨੂੰ ਮਿਲੇ ਜੀ ਹੂੰ ਹਾਂਜੀ ਤੇ ਉਥੋਂ ਹੀ ਫੇ ਸਾਡਾ ਕਾਫੀ ਮੇਲਿਆਂ ਵਿੱਚ ਦੂਰਦਰਸ਼ਨ ਜਲੰਧਰ ਕੇਂਦਰ ਦੇ ਉੱਤੇ ਵੀ ਸਾਨੂੰ ਵੱਡੇ-ਵੱਡੇ ਮੇਲਿਆਂ ਦੇ ਵਿੱਚ ਮਿਲਦੇ ਰਹੇ ਜਿ ਤਰ੍ਹਾਂ ਮਾਝਾ ਰੰਗ ਮੰਚ ਮੇਲਾ ਬਹੁਤ ਬੜਾ ਤੰਤਾਲਾ ਹੁੰਦਾ ਸੀ ਉਥੇ ਇੱਕ ਵਾਰ ਮਿਲੇ ਭਗਵੰਤ ਮਾਨ ਜੀ ਉਦੋਂ ਮੁੱਖ ਮੰਤਰੀ ਨਹੀਂ ਸੀ ਉਦੋਂ ਵੀ ਇਹ ਸਾਨੂੰ ਉਥੇ ਮਿਲੇ ਤੇ ਸਾਡਾ ਬਹੁਤ ਜਣਾ ਨਜ਼ਦੀਕੀ ਰਹਿਣ ਸੀ ਸਾਡਾ ਪਰਿਵਾਰ ਤੌਰ ਤੇ ਸੀ ਸਾਡਾ ਜੀ ਅੱਛਾ ਜਦੋਂ ਹੁਣ ਬਿਮਾਰ ਚੱਲਦੇ ਸੀਗੇ ਤਾਂ ਤੁਸੀਂ ਦੇਖਣ ਗਏ ਸੀ ਉਹਨਾਂ ਨੂੰ ਕਿੰਨੇ ਕਿੰਨੇ ਸਮੇਂ ਤੋਂ ਬਿਮਾਰ ਸੀ ਕੁਝ ਪਤਾ ਸੀ ਖਬਰ ਸੀ ਮਾਰੇ ਕਾਫੀ ਬਿਮਾਰ ਕਾਫੀ ਸਮੇਂ ਤੋਂ ਚੱਲ ਰਹੀ ਸੀ ਪਰ ਮੇਰੀ ਇਹਨਾਂ ਦੇ ਫੋਨ ਤੇ ਗੱਲ ਹੋਈ ਸੀ ਅਹੀਂ ਉਹ ਮਾਰ ਅਰਦਾਸ ਕਰਦੇ ਵੀ ਇਹ ਤੰਦਰੁਸਤ ਹੋ ਗਏ ਜਿਵੇਂ ਗੁਰਪ੍ਰੀਤ ਘੁਗਿਆ ਦੱਸਿਆ ਵੀ ਇਹ ਕਾਫੀ ਸਮੇਂ ਤੋਂ ਚੱਲ ਰਹੀ ਸੀ ਪਰ ਫਿਰ ਵੀ ਇਹ ਕਾਫੀ ਪ੍ਰੋਗਰਾਮਾਂ ਵਿੱਚ ਇੱਕ ਦੋ ਪ੍ਰੋਗਰਾਮਾਂ ਵਿੱਚ ਗਏ ਸੀ ਪਰ ਉੱਥੇ ਪੂਰੀ ਮੀਸੀਪੀ ਹੋਣ ਸਾਡੇ ਵਿੱਚ ਫਿਰ ਵਿਚਰਨਗੇ ਉਸ ਤਰ੍ਹਾਂ ਹੀ ਪੰਜਾਬੀ ਫਿਲਮਾਂ ਜਿਹੜੀਆਂ ਰਹਿ ਗਈਆਂ ਨੇ ਬਣਨ ਵਾਲੀਆਂ ਇਹ ਉਸ ਤਰ੍ਹਾਂ ਹੀ ਫਿਲਮ ਦੇਣਗੇ ਪਰ ਇੱਕ ਗੱਲ ਵਾਪੀ ਮੇਰ ਮਿੱਤਰ ਦੇ ਬਗੈਰ ਕੋਈ ਫਿਲਮ ਨਹੀਂ ਸਨੇ ਬਣਦੀ ਪੰਜਾਬੀ ਉਹਾਂ ਤੇ ਵੀ ਨੇ ਮੇਰੇ ਮਤਨੋਂ ਪਾਓ ਇਹ ਤਨਾ ਜਸਵਿੰਦਰ ਭੱਲੇ ਨੂੰ ਵੀ ਪੰਜਾਬੀ ਦੇ ਵੱਡੇ-ਵੱਡੇ ਜਿਹੜੇ ਟਰੈਕਟਰ ਹੁੰਦੇ ਸੀ ਜਾਂ ਕੋਈ ਬੰਦਾ ਸੀ ਉਹ ਇਹਨਾਂ ਨੂੰ ਭੱਲੇ ਨੂੰ ਨਾਲ ਲੈ ਕੇ ਪਾ ਕੇ ਸੋਸ ਸੰਭਲ ਕੇ ਫਿਲਮ ਬਣਾਉਂਦੇ ਸੀ ਤੇ ਫਿਲਮ ਭੱਲਾ ਬੇਕਮਾਲ ਕੰਮ ਵਧੀਆ ਕਰਦਾ ਸੀ ਕਿ ਭੱਲਾ ਜੋ ਕੰਮ ਕਰਦਾ ਰਾਤ ਦੇਣ ਇੱਕ ਦਿਨ ਕਰ ਦਿੰਦਾ ਸੀ ਵੀ ਇਹ ਫਿਲਮ ਦੇ ਵਿੱਚ ਮੈਂ ਕਾਮਯਾਬ ਤਾਂ ਹੋਵਾਂ ਵੀ ਜੇ ਮੈਂ ਆਪਣੀ ਵਧੀਆ ਕਦਰ ਨੂੰ ਲੋਕਾਂ ਸਾਹਮਣੇ ਪੇਸ਼ ਕਰਾਂ ਜੀ ਅੱਛਾ ਲਾਸਟ ਕਦੋਂ ਗੱਲ ਹੋਈ ਤੁਹਾਡੀ ਉਹਨਾਂ ਉਹਨਾਂ ਨਾਲ ਲਾਖ ਮੇਰੀ ਘਟੂ ਅੱਤੇ 2 ਕਿ ਮਹੀਨੇ ਕੀ ਮੇਰੀ ਹੋ ਚੱਲੀ ਆ ਮੈਂ ਐਵੇਂ ਝੂਠ ਮਾਰਾਂ ਕਿਉਂਕਿ 2 ਕਿ ਮਹੀਨੇ ਮੇਰੀ ਗੱਲ ਫੋਨ ਤੇ ਹੋਈ ਸੀ ਉਹ ਵੀ ਮਹਾਲੀ ਗਏ ਸਨ ਤੇ ਕਦੇ ਜ਼ਰੂਰੀ ਕਦੇ ਇਹ ਅਰੈਸਟ ਕਰ ਰਹੇ ਸੀ ਤਾਂ ਕਰਕੇ ਨਹੀਂ ਸੀ ਮੁਲਾਕਾਤ ਹੋ ਸਕੀ ਅਹੀਂ ਆਪਣੇ ਨਗਰ ਸਹਰੀਆਲੀ ਵੱਲੋਂ ਦੇਸ਼ ਭਗਤ ਬਾਬਾ ਗਦੇਸੇ ਕਾਮਾਗਾਟਾ ਮਾਰੂ ਪਰਿਵਾਰ ਮਾਪਰ ਦੇ ਭੀਮਸੈਨ ਪ੍ਰਵੀਨ ਕਮਾ ਸੋਪਤੀ ਜੀ ਜਿਨ੍ਹਾਂ ਨੇ ਬਹੁਤ ਸਾਰਾ ਵੱਡਾ ਕੰਮ ਕੀਤਾ ਉਹਨਾਂ ਨਾਲ ਵੀ ਇਹਨਾਂ ਦੀ ਬਹੁਤ ਸਾਰੀ ਮੁਲਾਕਾਤ ਹੁੰਦੀ ਰਹਿੰਦੀ ਸੀ ਤੇ ਅੱਜ ਸਾਡੇ ਵਿੱਚ ਉਹ ਮਾਪਰ ਦੇ ਭੀਮਸੈਨ ਜੀ ਨਹੀਂ ਰਹੇ ਸਾਡਾ ਸਾਰਾ ਨਗਰ ਸ੍ਰੀ ਹਿਆਲੀ ਵੱਲੋਂ ਅਸੀਂ ਨਿੱਗੀ ਸਦਾ ਜਨੀ ਭੇਡ ਕਰਦੇ ਆ ਕਿਉਂਕਿ ਉਹਨਾਂ ਮਹਾਰਾਜ ਆਪਣੇ ਚੰਨਾਂ 'ਚ ਨਿਵਾਸ ਬਖਸ਼ੇ ਉਹਨਾਂ ਦੇ ਪਰਿਵਾਰ ਨੂੰ ਇਹ ਭਾਣਾ ਮੰਨਣ ਦਾ ਬਲ ਬਖਸ਼ੇ ਅਤਰੂ ਜੀ ਇੱਕ ਲਾਸਟ ਮੈਂ ਸਵਾਲ ਮੇਰਾ ਸਿਗਾ ਵਿਜੈਨ ਚ ਚੱਲਣ ਡਿਆ ਵੀ ਗੱਲਾਂ ਕੀ ਹੋਈਆਂ ਸੀਗੀਆਂ ਪਤਾ ਹੁੰਦਾ ਨਾ ਵੀ ਵੈ ਬਿਮਾਰ ਚੱਲ ਰਿਆਂ ਜ਼ਿੰਦਾਦਿਲੀ ਸੀ ਕਿ ਕਿਵੇਂ ਨਹੀਂ ਅਪਾਸਰੋ ਨੇ ਭਾਵੇਂ ਉਹ ਠੀਕ ਨਹੀਂ ਚੱਲਦੇ ਪਰ ਹੌਸਲਾ ਨਹੀਂ ਸੀ ਹਾਰਦੇ ਕਿਉਂਕਿ ਉਹ ਜਿ ਤਰ੍ਹਾਂ ਸੀ ਪਹਿਲਾਂ ਤਰ੍ਹਾਂ ਉਤਨੇ ਗੱਲਾਂ ਕਰਦੇ ਸੀ ਅੱਛਾ ਜੀ ਤੇ ਇਹ ਇਹ ਇੱਕ ਇਹ ਵੀ ਚੀਜ਼ ਆ ਵੀ ਅਤਰੋ ਅਤਰੋ ਨਾਲ ਜਦੋਂ ਤੁਸੀਂ ਸੈਟ ਤੇ ਸੀਗੇ ਲਾਸਟ ਜਦੋਂ ਕੰਮ ਕੀਤਾ ਤੇ ਅਤਰੋ ਦੇ ਨਾਲ ਕਿਹੜੀਆਂ ਗੱਲਾਂ ਹੋਈਆਂ ਕਿਹੜੀਆਂ ਮਸ਼ਕਰੀਆਂ ਕੀਤੀਆਂ ਯਾਦ ਹੋਵੇ ਤੁਹਾਨੂੰ ਮਸ਼ਕਰੀਆਂ ਮਸ਼ਕਰੀਆਂ ਬਹੁਤ ਜ਼ਿਆਦੀਆਂ ਹਾ ਸਾ ਮਜ਼ਾਕ ਇਹਨਾ ਹੁੰਦਾ ਸੀ ਕਿ ਜਿਹੜੀ ਗੱਲ ਹੁੰਦੀ ਸੀ ਇਹ ਹੰਪੋ ਲਈ ਮੁੰਨਾ ਗੱਲ ਕਹਿਣੀ ਹਾਏ ਨਹੀਂ ਮੇਰੀਏ ਅਤਰੋ ਮੇਰੀ ਜਾਨ ਪੈ ਗਈ ਤੈਨੂੰ ਵੇਖ ਕੇ ਬਸ ਉਹਦੇ ਪੰਜਾਬੀ ਵਰਲਡ ਜਿਹੜੇ ਫੇਮ ਹੁੰਦੇ ਸੀ ਬੜੀਆਂ ਉਹਦੀਆਂ ਗੱਲਾਂ ਅੱਜ ਤੱਕ ਮੇਰੇ ਨੌਲੇਜ ਵਿੱਚ ਜਾਂ ਅੱਜ ਦਿਮਾਗ ਚ ਗੱਲਾਂ ਘੁੰਮਦੀਆਂ ਵਾ ਵੀ ਅੱਜ ਉਹ ਗੱਲਾਂ ਜੋ ਕਰਦੇ ਸੀ ਅੱਜ ਉਹ ਕੌਣ ਗੱਲਾਂ ਸਾਡੇ ਨਾਲ ਕਰੇਗਾ ਸਹੀ ਹੈ ਲੱਗਦਾ ਤੁਹਾਡੇ ਸਾਥੀ ਸੀਗੇ ਤੇ ਦੁੱਖ ਦੁੱਖ ਤੇ ਲੱਗਦਾ ਗਿਆ ਵੀ ਇਸ ਮਾਨੀ ਦੁਨੀਆ ਨੂੰ ਬੜਾ ਬਹੁਤ ਜਲਦੀ ਆਹ ਦੇਖੋ ਇਹ ਦੁੱਖ ਤਾਂ ਬਹੁਤ ਆ ਕਿਉਂਕਿ ਇੱਕ ਸਾਡਾ ਪਰਿਵਾਰ ਵਾ ਸਾਡਾ ਹਿੱਸਾ ਵਾ ਸਾਡੀ ਸੱਜੀ ਬਾਹ ਸੀ ਅਸੀਂ ਤਾਂ ਬਹੁਤ ਲਾਗੇ ਹੋ ਕੇ ਬੈਠਿਆਂ ਵੇਖਿਆ ਬਹੁਤ ਸਾਰਾ ਸੁਣਿਆ ਬਹੁਤ ਸਾਰਾ ਉਹਨਾਂ ਦਾ ਫਿਲਮਾਂ ਵੇਖਿਆ ਪਰ ਜਿਹੜੇ ਨਹੀਂ ਸੀ ਲੋਕ ਉਹਨਾਂ ਮਿਲ ਸਕੇ ਜਾਂ ਫਿਲਮਾਂ ਵੇਖਿਆ ਅੱਜ ਉਹ ਵੀ ਸੋਗ ਦੇ ਵਿੱਚ ਡੁੱਬੇ ਪਏ ਜੀ ਬਹੁਤ ਬਹੁਤ ਸ਼ੁਕਰੀਆ ਸਾਡੇ ਨਾਲ ਜੁੜਨ ਦੇ ਲਈ ਔਰ ਇਸ ਤੁਹਾਡੀ ਸ਼ਬਦ ਤੋਂ ਸਾਡੇ ਵੱਲੋਂ ਜਿਹੜੀ ਸ਼ਰਧਾਂਜਲੀ ਦਿੱਤੀ ਆ ਉਮੀਦ ਆ ਕਿ ਇਹ ਪੂਰੀ ਦੁਨੀਆ ਜਿਹੜੀ ਉਹਨਾਂ ਨੂੰ ਅੱਜ ਯਾਦ ਕਰ ਰਹੀ ਆ ਬਤੌਰ ਆਰਟਿਸਟ ਬਤੌਰ ਚੰਗੇ ਇਨਸਾਨ ਕਿਉਂਕਿ ਇਨਸਾਨ ਚੰਗੇ ਤੁਸੀਂ ਦੱਸ ਰਹੇ ਹੋ ਕਿ ਇੰਨੇ ਜ਼ਿੰਦਾਦਿਲ ਸੀਗੇ ਕਿ ਗੁਣਵੰਡਨ ਵਾਲੇ ਸਨ ਔਰ ਅਜੇ ਇਨਸਾਨ ਟੱਕ ਮਿਲਦੇ ਆ ਅਸੀਂ ਸਰੀਆਲੀ ਨਗਰ ਬਾਈਆ ਵੱਲੋਂ ਸਾਰੇ ਅਸੀਂ ਨਿੱਕੀ ਸ਼ਰਧਾਂਜਲੀ ਪੇਟ ਕਰਦੇ ਕਿਉਂਕਿ ਇਹੋ ਜਿਹੇ ਮਹਾਨ ਹਸਤੀ ਨੂੰ ਆਪਣੇ ਚਰਨਾਂ ਨਿਵਾਸ ਬਖਸ਼ੇ ਤੇ ਪਰਿਵਾਰ ਨੂੰ ਭਾਣਾ ਮੰਨ ਦਾ ਬਲ ਬਖਸ਼ੇ